ਪਰਮ ਪੂਜਯ ਮਾਤਾ ਲਾਲ ਦੇਵੀ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ 1 ਨਵੰਬਰ ਤੋਂ 28 ਨਵੰਬਰ ਤੱਕ ਸਮੂਹਕ ਰਮਾਇਣ ਪਾਠਾਂ ਦਾ ਆਯੋਜਨ ਮੰਦਿਰ ਮਾਤਾ ਲਾਲ ਦੇਵੀ, ਮਾਡਲ ਟਾਊਨ, ਰਾਣੀ ਕਾ ਬਾਗ ਵਿਖੇ ਕੀਤਾ ਜਾ ਰਿਹਾ ਹੈ। ਪ੍ਰਧਾਨ ਵਿਕਰਮ ਸ਼ਰਮਾ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਇਹਨਾਂ ਰਮਾਇਣ ਪਾਠਾਂ ਵਿੱਚ ਭਾਗ ਲੈ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਧਰਨੀ ਹੋਈ ਜਾਏ। ਪ੍ਰਤਿਪਾਲਉ ਸਭ ਪਰਿਵਾਰੋ। ਨਹੀਂ ਜਾਣਹੁ ਕਛੁ ਔਰ ਜੋ ਪ੍ਰਭੂ ਪਾਰ ਅਵਸਿ ਚਾਹੋ। ਜੋ ਪ੍ਰਭੂ ਪਾਰ ਅਵਸਿ ਚਾਹੋ।